ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat di rasoi ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅੱਜ ਆਪਾਂ ਬਣਾਵਾਂਗੇ ਜੀ ਅਰਬੀ ਦੇ ਪੱਤਿਆਂ ਤੋਂ ਬਣਨ ਵਾਲੇ ਪਕੌੜੇ। ਇਹਨਾਂ ਨੂੰ ਪਤੀੜ ਵੀ ਕਿਹਾ ਜਾਂਦਾ ਹੈ, ਪਤਰੀੜ, patrode, ਇਹਨਾਂ ਨੂੰ ਅਲੱਗ-ਅਲੱਗ ਨਾਵਾਂ ਦੇ ਨਾਲ ਜਾਣਿਆ ਜਾਂਦਾ ਹੈ ਜੀ। ਤੇ ਇੱਥੇ ਆਪਾਂ 10 ਪੱਤੇ ਲਏ ਅਰਬੀ ਦੇ, ਇਹਨਾਂ ਨੂੰ ਆਪਾਂ ਧੋ ਸਵਾਰ ਕੇ ਰੱਖ ਦਿੱਤਾ ਸੀਗਾ। ਸਭ ਤੋਂ ਪਹਿਲਾਂ ਆਪਾਂ ਥੋੜਾ ਜਿਹਾ ਲਸਣ ਅਤੇ ਸੁੱਕੀਆਂ ਲਾਲ ਮਿਰਚਾਂ, ਇਹਨੂੰ ਥੋੜਾ ਜਿਹਾ ਪਾਣੀ ਪਾ ਕੇ ਮਿਕਸੀ ਜਾਰ ਦੇ ਵਿੱਚ ਪਾ ਕੇ ਇਹਨੂੰ ਬਰੀਕ ਪੇਸਟ ਤਿਆਰ ਕਰਾਂਗੇ ਇਹਨਾਂ ਦਾ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੈ, ਜੇ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਜੀ। ਜੇ ਮੇਰੀ ਵੀਡੀਓ ਤੁਹਾਨੂੰ ਥੋੜੀ ਜਿਹੀ ਵੀ ਚੰਗੀ ਲੱਗਦੀ ਹੈ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਇੱਥੇ ਆਪਾਂ ਹੁਣ ਥੋੜਾ ਜਿਹਾ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਇਹਦਾ ਪੇਸਟ ਤਿਆਰ ਕਰ ਲਵਾਂਗੇ। ਇਦਾਂ ਦੇਖੋ, ਆਪਾਂ ਨੇ ਇਹਦਾ ਪੇਸਟ ਜਿਹਾ ਬਣਾ ਲਿਆ ਏ। ਇੱਥੇ ਆਪਾਂ ਇੱਕ ਬਾਉਲ ਲਿਆ ਏ ਜੀ, ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਕੌਲੀ ਬੇਸਣ। ਬੇਸਣ ਮੈਂ ਪਹਿਲਾਂ ਛਾਣ ਕੇ ਰੱਖਿਆ ਹੋਇਆ ਸੀਗਾ। ਸਵਾਦ ਅਨੁਸਾਰ ਪਾਵਾਂਗੇ ਇਹਦੇ ਵਿੱਚ ਆਪਾਂ ਨਮਕ, ਥੋੜਾ ਜਿਹਾ ਜਾਵੇਗਾ ਇਹਦੇ ਵਿੱਚ ਹਲਦੀ ਪਾਊਡਰ। ਇਹਨੂੰ ਚਟਪਟਾ ਬਣਾਉਣ ਦੇ ਲਈ ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਵਾਂਗੇ ਆਮਚੂਰ ਪਾਊਡਰ। ਇਹਨਾਂ ਨੂੰ ਹੁਣ ਆਪਾਂ ਕਰ ਲਵਾਂਗੇ ਜੀ ਚੰਗੀ ਤਰ੍ਹਾਂ ਦੇ ਨਾਲ ਮਿਕਸ। ਹੋਰ ਇਹਦੇ ਵਿੱਚ ਆਪਾਂ ਕੁਝ ਨਹੀਂ ਪਾਣਾ। ਹੁਣ ਜਿਹੜਾ ਆਪਾਂ ਲਸਣ ਅਤੇ ਮਿਰਚਾਂ ਦਾ ਪੇਸਟ ਬਣਾਇਆ ਸੀਗਾ, ਉਹ ਪਾ ਦੇਵਾਂਗੇ। ਦੇਖੋ, ਲਸਣ ਆਪਸ਼ਨਲ ਆ, ਵੈਸੇ ਲਸਣ ਪਾਉਣ ਦੇ ਨਾਲ ਜਿਹੜਾ ਫਲੇਵਰ ਆ ਬਹੁਤ ਵਧੀਆ ਆਉਂਦਾ ਹੈ ਜੀ। ਤੁਸੀਂ ਇੱਕ ਵਾਰ ਜ਼ਰੂਰ ਪਾ ਕੇ ਦੇਖਿਓ। ਦੇਖੋ, ਇਹ ਪਕੌੜੇ ਮੈਂ ਖਾਦੇ ਬਹੁਤ ਵਾਰੀ ਆ, ਪਰ ਮੈਂ ਬਣਾਉਣ ਇਹਨਾਂ ਨੂੰ ਪਹਿਲੀ ਵਾਰੀ ਲੱਗੀ ਆ ਤੇ ਦੇਖਦੇ ਆ ਕਿੱਦਾਂ ਦੇ ਬਣਦੇ ਆ। ਮੰਮੀ ਦੇ ਹੱਥ ਦੇ ਤਾਂ ਬਹੁਤ ਵਾਰੀ ਖਾਦੇ ਆ, ਕਿਉਂਕਿ ਮੇਰੀ ਮੰਮੀ ਨੂੰ ਇਹ ਬਣਾਉਂਦੇ ਹੋਏ ਦੇਖਿਆ ਸੀ, ਮੈਂ ਉਦਾਂ ਹੀ ਕਾਪੀ ਕਰਨ ਲੱਗੀ ਆ। ਤੇ ਇਹਨੂੰ ਆਪਾਂ ਥੋੜਾ ਥੋੜਾ ਪਾਣੀ ਪਾ ਕੇ ਇੱਕ ਗਾੜਾ ਜਿਹਾ ਘੋਲ ਬਣਾ ਲਾਂਗੇ। ਬਹੁਤਾ ਘੋਲ ਪਤਲਾ ਨਹੀਂ ਕਰਨਾ ਤੇ ਥੋੜਾ ਥੋੜਾ ਪਾਣੀ ਪਾ ਕੇ ਆਪਾਂ ਗਾੜਾ ਜਿਹਾ ਘੋਲ ਜਿਹੜਾ ਤਿਆਰ ਕਰ ਲਵਾਂਗੇ। ਦੇਖੋ, ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾ ਲਿਆ ਹੈ, ਜਿਹੜਾ ਸਾਈਡਾਂ ਤੇ ਇਹਦੇ ਲੱਗਿਆ ਹੋਇਆ ਹੈ ਉਹ ਵੀ ਮਿਰਚਾਂ ਵਗੈਰਾ ਉਹ ਨਿਕਲ ਜਾਣਗੀਆਂ ਤੇ ਪਾਣੀ ਆਪਾਂ ਇਹਦੇ ਵਿੱਚ ਪਾ ਲਵਾਂਗੇ। ਦੇਖੋ, ਇੱਧਰ ਘੋਲ ਆਪਾਂ ਤਿਆਰ ਕਰ ਲਿਆ ਹੈ। ਇਹ ਨਾ ਹੀ ਬਹੁਤ ਜ਼ਿਆਦਾ ਪਤਲਾ ਹੈ ਤੇ ਨਾ ਹੀ ਬਹੁਤ ਜ਼ਿਆਦਾ ਗਾੜਾ ਹੈ, ਕੁਝ ਇਸ ਤਰੀਕੇ ਦਾ ਹੋਣਾ ਚਾਹੀਦਾ ਹੈ ਜੀ। ਤੇ ਹੁਣ ਆਪਾਂ ਲਵਾਂਗੇ ਇੱਧਰ ਪੱਤੇ। ਦੇਖੋ, ਇੱਧਰ ਆਪਾਂ ਨੇ ਅਰਬੀ ਦੇ ਪੱਤੇ ਨੂੰ ਇੱਕ ਥਾਲੀ ਦੇ ਉੱਤੇ ਉਲਟਾ ਰੱਖ ਲਿਆ ਹੈ। ਦੇਖੋ, ਇਸ ਤਰੀਕੇ ਦੇ ਨਾਲ ਨਾ ਇਹਦੀ ਡੰਡੀ ਆ ਜਿਹੜੀ ਇਹ ਆਪਾਂ ਨੇ ਉਤਾਰਨੀ ਆ। ਇਦਾਂ ਕਰਕੇ ਇਹਦੀ ਡੰਡੀ ਜਿਹੜੀ ਹਟਾ ਦੇਣੀ ਹੈ ਜੀ। ਵੈਸੇ ਮੈਂ ਇੰਨੀ ਪਰਫੈਕਟ ਨਹੀਂ ਹੈਗੀ, ਪਹਿਲੀ ਵਾਰੀ ਟਰਾਈ ਕਰਨ ਲੱਗੀ ਹਾਂ, ਦੇਖਦੇ ਹਾਂ ਕਿੱਦਾਂ ਦਾ ਰਿਜ਼ਲਟ ਆਂਦਾ ਏ। ਤੇ ਹੁਣ ਆਪਾਂ ਕੀ ਕਰਨਾ, ਹੱਥ ਦੇ ਉੱਤੇ ਇਹਨੂੰ ਲੈ ਕੇ ਬੇਸਣ ਨੂੰ ਇਦਾਂ ਇਹਦੇ ਉੱਤੇ ਲੇਪ ਕਰ ਦੇਣਾ ਹੈ ਜੀ। ਦੇਖੋ, ਉਲਟੇ ਪਾਸੇ ਇਹਦਾ ਲੇਪ ਕਰਨਾ ਹੈ ਆਪਾਂ ਬੇਸਣ ਦਾ ਤੇ ਇਹਦੀ ਪਰਤ ਚੰਗੀ ਤਰ੍ਹਾਂ ਗਾੜੀ ਗਾੜੀ ਜੀ ਆਪਾਂ ਰੱਖ ਮੋਟੀ ਮੋਟੀ ਜੀ ਪਰਤ ਇਹਦੀ ਵਿਛਾ ਦੇਣੀ ਹੈ ਇਹਦੇ ਉੱਤੇ। ਦੇਖੋ ਜੀ, ਥਾਲੀ ਦੇ ਉੱਤੇ ਲੋਟ ਨਹੀਂ ਸੀ ਆਂਦਾ, ਮੈਂ ਕੰਸ ਨੂੰ ਚੰਗੀ ਤਰ੍ਹਾਂ ਦੇ ਨਾਲ ਸਾਫ਼ ਕਰਕੇ ਉਹਦੇ ਉੱਤੇ ਹੀ ਪੱਤਾ ਰੱਖ ਲਿਆ ਏ। ਦੇਖੋ, ਇਹਦੀ ਡੰਡੀ ਵੀ ਮੈਂ ਉਸ ਤਰ੍ਹਾਂ ਹੀ ਹਟਾ ਦਿੱਤੀ ਹੈ। ਦੂਜਾ ਪੱਤਾ ਆਪਾਂ ਇਹਦੇ ਉੱਤੇ ਰੱਖ ਦੇਣਾ ਇਦਾਂ, ਇਹਨੂੰ ਵੀ ਆਪਾਂ ਉਲਟਾ ਹੀ ਰੱਖਣਾ ਏ। ਇਹਦੇ ਉੱਤੇ ਵੀ ਉਦਾਂ ਹੀ ਲੇਪ ਕਰ ਦੇਵਾਂਗੇ।
ਦੇਖੋ, ਇਸ ਤੋਂ ਅਗਲਾ ਪੱਤਾ ਵੀ ਆਪਾਂ ਇਦਾਂ ਹੀ ਰੱਖ ਲਿਆ ਇਹ ਡੰਡੀ ਇਹਦੀ ਵੀ ਕੱਟ ਲਈ ਹੈ, ਇਹਨੂੰ ਵੀ ਆਪਾਂ ਲੇਪ ਕਰ ਦੇਵਾਂਗੇ। ਤੇ ਇਹ ਪੱਤੇ ਦੇਖੋ ਆਏ ਆ ਜੀ ਰੋਪੜ ਜ਼ਿਲ੍ਹੇ ਚੋਂ। ਮੈਂ ਗਈ ਸੀ ਆਪਣੇ ਪਿੰਡ ਤੇ ਉੱਥੋਂ ਨਾ ਗੁਆਂਢੀਆਂ ਦੇ ਲੱਗੇ ਹੋਏ ਸੀ, ਮੰਮੀ ਨੇ ਤੋੜ ਕੇ ਦਿੱਤੇ। ਤੇ ਮੇਰੀ ਮਨੀ ਭੈਣ ਵੀ ਕਹਿੰਦੇ ਸੀਗੇ, ਬਰਨ ਫੈਮਿਲੀ ਬਲੌਗਸ ਵਾਲੇ ਦੀਦੀ, ਤੇ ਉਹਨਾਂ ਦੇ ਵੀ ਲੱਗੇ ਹੋਏ ਆ। ਉਹ ਦੀਦੀ ਕਹਿੰਦੇ ਸੀ ਕਿ ਮੈਂ ਤੁਹਾਨੂੰ ਦੇ ਕੇ ਜਾਵਾਂਗੀ, ਤੇ ਮੈਂ ਸੋਚਿਆ ਚਲੋ ਅੱਜ ਪਿੰਡ ਤੋਂ ਵੀ ਲੈ ਚੱਲਦੀ ਹਾਂ, ਟਰਾਈ ਕਰ ਲੈਂਦੇ ਹਾਂ, ਤੇ ਦੀਦੀ ਤੋਂ ਵੀ ਫਿਰ ਆਪਾਂ ਮੰਗਵਾ ਲਾਂਗੇ। ਦੀਦੀ ਕਹਿੰਦੇ ਸੀ ਕਿ ਮੈਂ ਦੇ ਕੇ ਜਾਵਾਂਗੀ, ਤੇ ਉਹ ਦੀਦੀ ਦੇ ਬਲੌਗ ਵੀ ਦੇਖਣ ਵਾਲੇ ਹੁੰਦੇ ਆ ਜੀ। ਤੁਸੀਂ ਦੀਦੀ ਦੇ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ, ਸਪੋਰਟਿਵ ਵੀ ਬਹੁਤ ਨੇ ਉਹ ਦੀਦੀ। ਤੇ ਵਰਨ ਫੈਮਿਲੀ ਬਲੌਗਸ ਉਹਨਾਂ ਦੇ ਚੈਨਲ ਦਾ ਨਾਮ ਹੈ ਜੀ। ਤੇ ਇੱਥੇ ਦੇਖੋ, ਆਪਾਂ ਨੇ ਇਹਨਾਂ ਨੂੰ ਲੇਪ ਕਰ ਲਿਆ, ਇਥੋਂ ਅਗਲਾ ਪੱਤਾ ਵੀ ਆਪਾਂ ਰੱਖ ਲਵਾਂਗੇ। ਉਦਾਂ ਹੀ ਡੰਡੀ ਹਟਾ ਕੇ ਆਪਾਂ ਨੇ ਫਿਰ ਇਸ ਪੱਤੇ ਦੇ ਉੱਤੇ ਲੇਪ ਕਰ ਦੇਣਾ ਏ। ਇੱਧਰ ਦੇਖੋ, ਆਪਾਂ ਨੇ ਪਾਣੀ ਵੀ ਗਰਮ ਹੋਣ ਦੇ ਲਈ ਰੱਖਿਆ ਹੋਇਆ ਏ। ਪਾਣੀ ਨਾ ਮੈਂ ਸਿੰਮ ਤੇ ਰੱਖਿਆ ਹੋਇਆ ਅਜੇ। ਤੁਸਤਕ ਵਿੱਚ ਦੇਖੋ ਦੁੱਧ ਪਿਆ ਸੀਗਾ, ਇਸ ਕਰਕੇ ਮੈਂ ਕੜਾਹੀ ਲੈ ਲਈ ਹੈ। ਇਹਦੇ ਉੱਪਰ ਆਪਾਂ ਛਾਨਣੀ ਰੱਖ ਦਵਾਂਗੇ। ਤੇ ਮੇਰੇ ਨਾ ਸਬਸਕ੍ਰਾਈਬਰ ਆ ਜਿਹੜੇ, ਮਤਲਬ ਕਿ ਸਬਸਕ੍ਰਾਈਬਰ ਵੀ ਨੇ ਤੇ ਭੈਣਾਂ ਬਲੌਗਰਾਂ ਵੀ ਆ, ਤੇ ਉਹ ਭੈਣਾਂ ਬਹੁਤ, ਉਹਨਾਂ ਦਾ ਧੰਨਵਾਦ। ਦੇਖੋ, ਮੇਰੇ ਤੇ ਨਾ ਕਈ ਵਾਰੀ ਉਹਨਾਂ ਦੇ ਚੈਨਲ ਤੇ ਜਾ ਨਹੀਂ ਹੁੰਦਾ, ਮੇਰੀਆਂ ਭੈਣਾਂ ਫਿਰ ਵੀ ਚੈਨਲ ਉੱਤੇ ਆਉਂਦੀਆਂ ਨੇ। ਜਿਵੇਂ ਬਰਨ ਫੈਮਿਲੀ ਵਾਲੇ ਦੀਦੀ, ਕਈ ਵਾਰ ਮੇਰੇ ਤੇ ਉਹਨਾਂ ਦੇ ਚੈਨਲ ਤੇ ਵੀ ਜਾ ਨਹੀਂ ਹੁੰਦਾ, ਕਈ ਵਾਰ ਤਾਂ ਜਦੋਂ ਉਹ ਵੀਡੀਓ ਪਾਉਂਦੇ ਆ ਮੈਂ ਉਦੋਂ ਹੀ ਦੇਖ ਲੈਂਦੀ ਆ। ਤੇ ਨਾ ਇੱਕ ਲਾਈਫ ਆਫ ਜਸਵਿੰਦਰ ਕੌਰ ਭੈਣ ਆ, ਇੱਕ ਕਨਵਲਜੀਤ ਕੌਰ ਭੈਣ ਆ, ਉਹਨੂੰ can Kaur ਕਹਿੰਦੇ ਆ ਅਸੀਂ। ਤੇ ਇੱਕ ਹੈਗੇ ਆ ਆਪਣੇ ਸ਼ਾਲਨੀ, ਇੱਕ ਚੰਨਾ ਫੈਮਿਲੀ ਬਲੌਗਸ ਵਾਲੇ ਤੇ ਇੱਕ ਸੰਜੂ ਵੀਰ ਜੀ। ਇਹ ਆਪਣੀਆਂ ਵੀਡੀਓ ਫੁੱਲ ਵਾਚ ਕਰਦੇ ਨੇ ਜੀ ਤੇ ਦੇਖਦੇ ਨੇ। ਇਹਨਾਂ ਦਾ ਤਹਿ ਦਿਲੋਂ ਧੰਨਵਾਦ ਜੋ ਇੰਨਾ ਮਾਣ ਸਤਿਕਾਰ ਦਿੰਦੇ ਨੇ। ਦੇਖੋ, ਆਪਾਂ ਪੰਜ ਪੱਤਿਆਂ ਦਾ ਇਦਾਂ ਲੇਪ ਇਹ ਤਿਆਰ ਕਰ ਲਿਆ ਏ। ਇਹਨਾਂ ਪੰਜ ਪੱਤਿਆਂ ਨੂੰ ਆਪਾਂ ਇਕੱਠਾ ਕਰ ਲਿਆ ਤੇ ਹੁਣ ਆਪਾਂ ਇਹਨਾਂ ਨੂੰ ਇਧਰੋਂ ਤੇ ਇਹਨਾਂ ਨੂੰ ਇਧਰੋਂ ਆਪਾਂ ਇਕੱਠਾ ਕਰਾਂਗੇ। ਉਸ ਤੋਂ ਬਾਅਦ ਆਪਾਂ ਇਧਰਲੀ ਸਾਈਡ ਤੋਂ ਇਹਨੂੰ ਇਦਾਂ ਫੋਲਡ ਕਰ ਲਵਾਂਗੇ। ਐਨ ਟਾਈਟ ਟਾਈਟ ਜਿਹਾ ਫੋਲਡ ਕਰਨਾ ਹੈ ਜੀ। ਫਿਰ ਅੱਗੇ ਤੋਂ ਇਹਨਾਂ ਨੂੰ ਇਦਾਂ ਕਰੀ ਜਾਣਾ, ਇਦਾਂ। ਉਸ ਤੋਂ ਬਾਅਦ ਇਧਰਲੀ ਸਾਈਡ ਤੋਂ ਇਦਾਂ ਕਰਕੇ ਇਹਨੂੰ ਇਦਾਂ ਬਿਲਕੁਲ ਇਦਾਂ ਇਕੱਠਾ ਜਿਹਾ ਆਪਾਂ ਕਰ ਲਿਆ ਹੈ ਜੀ। ਹੁਣ ਇਹਦੇ ਉੱਤੇ ਆਪਾਂ ਧਾਗਾ ਲਪੇਟ ਦਾਂਗੇ, ਕਿਉਂਕਿ ਇੰਨਾ ਮੈਂ ਪਰਫੈਕਟ ਨਹੀਂ ਹੈਗੀ। ਮੰਮੀ ਹੋਣੀ ਤਾਂ ਇਦਾਂ ਹੀ ਇਹਨਾਂ ਨੂੰ ਕਰ ਲੈਂਦੇ ਆ। ਤੇ ਟੂਥਪਿਕ ਵੀ ਆਪਾਂ ਲਾ ਸਕਦੇ ਆ। ਆਪਾਂ ਇਹਨਾਂ ਤੇ ਧਾਗਾ ਲਪੇਟ ਲਵਾਂਗੇ ਤੇ ਬਾਅਦ ਚ ਤੁਹਾਨੂੰ ਦਿਖਾਉਣੀ ਆ। ਜਿਹੜੇ ਆਪਣੇ ਕੋਲ ਬਾਕੀ ਪੰਜ ਪੱਤੇ ਬਚੇ ਨੇ, ਉਹਨਾਂ ਨੂੰ ਵੀ ਆਪਾਂ ਇਸ ਤਰੀਕੇ ਦੇ ਨਾਲ ਲੇਪ ਲਗਾ ਕੇ ਉਦਾਂ ਹੀ ਰੋਲ ਕਰ ਲਵਾਂਗੇ। ਉਸ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ ਜੀ। ਦੇਖੋ, ਪਾਣੀ ਆਪਣਾ ਚੰਗੀ ਤਰ੍ਹਾਂ ਦੇ ਨਾਲ ਉਬਾਲੇ ਮਾਰ ਰਿਹਾ ਸੀਗਾ। ਆਪਾਂ ਇਹਦੇ ਉੱਤੇ ਛਾਨਣੀ ਰੱਖਤੀ। ਛਾਨਣੀ ਦੇ ਉੱਤੇ ਨਾ ਆਪਾਂ ਹੱਥ ਉੱਤੇ ਸਰੋਂ ਦਾ ਤੇਲ ਲਗਾ ਕੇ ਥੋੜਾ ਜਿਹਾ ਗਰੀਸ ਕਰ ਦਿੱਤਾ ਏ। ਤੇ ਇੱਧਰ ਜਿਹੜੇ ਆਪਣੇ ਆਪਾਂ ਰੋਲ ਬਣਾਏ ਸੀਗੇ, ਉਹਨਾਂ ਨੂੰ ਮੈਂ ਨਾ ਹਲਕੇ ਜਿਹੇ ਹੱਥਾਂ ਨਾਲ, ਜ਼ਿਆਦਾ ਟਾਈਟ ਨਹੀਂ ਕੱਸਿਆ, ਹਲਕੇ ਜਿਹੇ ਹੱਥਾਂ ਨਾਲ ਧਾਗਾ ਲਪੇਟ ਦਿੱਤਾ, ਕਿਉਂਕਿ ਮੈਨੂੰ ਇੰਨਾ ਜ਼ਿਆਦਾ ਇਹਦੇ ਬਾਰੇ ਪਤਾ ਨਹੀਂ। ਤੇ ਆਪਾਂ ਹੁਣ ਇਹਦੇ ਵਿੱਚ ਇਹ ਰੋਲ ਰੱਖ ਦੇਵਾਂਗੇ ਤੇ ਨਾ ਰੋਲ ਆਪਾਂ ਹੁਣ ਚੰਗੀ ਤਰ੍ਹਾਂ ਇਹਨਾਂ ਨੂੰ ਸਟੀਮ ਕਰਾਂਗੇ ਤੇ ਉਸ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਸਟੀਮ ਹੋਣ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਦਿਖਾਉਂਦੇ ਆ ਜੀ। ਇਹਨਾਂ ਨੂੰ ਨਾ ਆਪਾਂ ਚੰਗੀ ਤਰ੍ਹਾਂ ਦੇ ਨਾਲ ਢੱਕ ਦੇਵਾਂਗੇ ਸੈੱਟ ਜਿਹਾ ਕਰਕੇ। ਹਾਂਜੀ, ਇਦਾਂ ਆਪਾਂ ਢੱਕ ਦੇਵਾਂਗੇ।
ਇਹਨਾਂ ਦਾ ਮੈਂ ਪਾਸਾ ਪਲਟ ਦਿੱਤਾ ਹੈ ਤੇ ਉਸ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਢੱਕ ਦੇਵਾਂਗੇ ਤੇ ਉਸ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਦੱਸਾਂਗੇ ਇਹਨਾਂ ਨੂੰ ਸਟੀਮ ਹੋਣ ਵਿੱਚ ਕਿੰਨਾ ਟਾਈਮ ਲੱਗਿਆ ਏ। ਤੇ ਉਸ ਤੋਂ ਬਾਅਦ ਆਪਾਂ ਮਿਲਦੇ ਹਾਂ ਤੁਹਾਨੂੰ। ਇਹਨਾਂ ਨੂੰ ਸਟੀਮ ਹੋਣ ਦੇ ਵਿੱਚ ਲੱਗੇ ਆ ਜੀ ਪੂਰੇ 25 ਮਿੰਟ। ਤੇ ਅਬ ਮੈਂ ਨਾ ਇਹਨਾਂ ਨੂੰ ਹੁਣ ਤਾਂ ਬਾਹਰ ਕੱਢ ਲਿਆ। ਜਦੋਂ ਮੈਂ ਇਹਨਾਂ ਨੂੰ ਚੈੱਕ ਕੀਤਾ ਸੀ, ਮੈਂ ਇੱਦਾਂ ਨਾ ਚਾਕੂ ਵਿੱਚ ਲਗਾ ਕੇ ਦੇਖ ਲਿਆ ਸੀ, ਚਾਕੂ ਬਿਲਕੁਲ ਸਾਫ਼ ਸੁਥਰਾ ਨਿਕਲਿਆ ਸੀ ਦੋਨਾਂ ਵਿੱਚੋਂ। ਤੇ ਇਹ ਹੁਣ ਚੰਗੀ ਤਰ੍ਹਾਂ ਦੇ ਨਾਲ ਸਟੀਮ ਹੋ ਚੁੱਕੀ ਹੈ। ਇਹਨਾਂ ਨੂੰ ਆਪਾਂ ਨੇ ਬਿਲਕੁਲ ਠੰਡਾ ਕਰਨਾ ਹੈ, ਕਾਹਲੀ ਨਹੀਂ ਕਰਨੀ ਇਹਨਾਂ ਨੂੰ ਫਰਾਈ ਕਰਨ ਲੱਗੇ। ਤੇ ਇਹਨਾਂ ਨੂੰ ਆਪਾਂ ਬਿਲਕੁਲ ਠੰਡਾ ਕਰਾਂਗੇ, ਉਸ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਾਂਗੇ ਜੀ। ਦੇਖੋ ਜੀ, ਇੱਧਰ ਇਹ ਬਿਲਕੁਲ ਠੰਡੇ ਹੋ ਗਏ ਆ ਤੇ ਇਹਨਾਂ ਦਾ ਜਿਹੜਾ ਧਾਗਾ ਆਪਾਂ ਲਪੇਟਿਆ ਸੀ, ਉਹ ਵੀ ਆਪਾਂ ਉਤਾਰ ਲਵਾਂਗੇ। ਇੱਧਰ ਆਪਾਂ ਤੇਲ ਵੀ ਗਰਮ ਹੋਣ ਦੇ ਲਈ ਰੱਖ ਦਿੱਤਾ ਹੈ ਜੀ। ਦੇਖੋ, ਇੱਧਰ ਧਾਗੇ ਉਤਾਰਨ ਤੋਂ ਬਾਅਦ ਨਾ ਆਪਾਂ ਇਹਨਾਂ ਨੂੰ ਕਟਿੰਗ ਕਰ ਲਵਾਂਗੇ। ਕਟਿੰਗ ਕੁਛ ਆਪਾਂ ਇਸ ਤਰੀਕੇ ਦਾ ਕਰਾਂਗੇ, ਇੰਨਾ ਥੋੜਾ ਜਿਹਾ ਆਪਾਂ ਇੰਨੇ ਮੋਟਾ ਰੱਖ ਕੇ ਕਰਾਂਗੇ। ਇਹ ਦੇਖੋ ਜੀ, ਇਸ ਤਰੀਕੇ ਦੇ ਨਾਲ ਆਪਾਂ ਇੰਨਾ ਕੁ ਮੋਟਾ ਰੱਖ ਕੇ ਇਹਨਾਂ ਨੂੰ ਕਟਿੰਗ ਕਰ ਲਵਾਂਗੇ। ਇਸ ਤਰੀਕੇ ਦੇ ਨਾਲ ਨਾ ਆਪਾਂ ਨੇ ਸਾਰਿਆਂ ਨੂੰ ਇਹ ਕਟਿੰਗ ਕਰ ਲੈਣਾ ਹੈ ਜੀ। ਇਸ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ। ਦੇਖੋ ਜੀ, ਇਹਨਾਂ ਨੂੰ ਆਪਾਂ ਕਟਿੰਗ ਕਰ ਲਿਆ ਏ। ਇਦਾਂ ਦੇ ਨੇ ਕੁਛ ਇਹ, ਨਾ ਹੀ ਬਹੁਤੇ ਮੋਟੇ ਤੇ ਨਾ ਹੀ ਬਹੁਤੇ ਪਤਲੇ। ਇਸ ਤਰੀਕੇ ਦੇ ਆਪਾਂ ਇਹਨਾਂ ਨੂੰ ਕਟਿੰਗ ਕਰ ਲਿਆ ਏ। ਦੇਖੋ, ਇਹ ਪਹਿਲੀ ਵਾਰ ਦੇ ਵਿੱਚ ਮੈਂ ਬਣਾਏ ਆ, ਬਿਲਕੁਲ ਠੀਕ ਬਣ ਗਏ ਆ ਮੇਰੇ ਕੋਲੋਂ। ਮੈਂ ਬਣਾ ਸਕਦੀ ਹਾਂ ਤੇ ਤੁਸੀਂ ਵੀ ਬਣਾ ਸਕਦੇ ਹੋ। ਤੇ ਮੈਨੂੰ ਤਾਂ ਖੁਦ ਨਹੀਂ ਯਕੀਨ ਹੁੰਦਾ ਕਿ ਮੈਂ ਇਹਨਾਂ ਨੂੰ ਪਹਿਲੀ ਵਾਰ ਵਿੱਚ ਬਣਾ ਲਿਆ ਇਸ ਤਰੀਕੇ ਦੇ ਨਾਲ। ਇਹਨਾਂ ਨੂੰ ਨਾ ਹੁਣ ਆਪਾਂ ਫਰਾਈ ਕਰਾਂਗੇ। ਦੇਖੋ, ਤੇਲ ਚੰਗੀ ਤਰ੍ਹਾਂ ਦੇ ਨਾਲ ਗਰਮ ਆ, ਹੁਣ ਇਹਨਾਂ ਨੂੰ ਆਪਾਂ ਫਰਾਈ ਕਰਾਂਗੇ। ਤੁਸੀਂ ਚਾਹੋ ਇਹਨਾਂ ਨੂੰ ਸ਼ੈਲੋ ਫਰਾਈ ਵੀ ਕਰ ਸਕਦੇ ਹੋ, ਪਰ ਆਪਾਂ ਇਹਨਾਂ ਨੂੰ ਡੀਪ ਫਰਾਈ ਕਰਨ ਲੱਗੇ ਆ। ਬਹੁਤ ਹੀ ਕਰਾਰੇ ਪਕੌੜੇ ਬਣ ਕੇ ਤਿਆਰ ਹੋਣਗੇ। ਖਾਧੇ ਬਹੁਤ ਵਾਰੀ ਹੈ ਜੀ, ਬਣਾ ਪਹਿਲੀ ਵਾਰੀ ਰਹੇ ਆ ਤੇ ਲੱਗਦਾ ਤਾਂ ਹੈਗਾ ਇਹ ਵੀ ਪਾਸ ਹੋ ਗਏ ਆ ਆਪਾਂ, ਬਾਕੀ ਦੇਖਦੇ ਆ ਬਣਾਏ ਤੋਂ ਬਾਅਦ। ਇਹਨਾਂ ਦਾ ਨਾ ਆਪਾਂ ਹੁਣ ਪਾਸਾ ਪਲਟ ਦੇਵਾਂਗੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਫਰਾਈ ਕਰਨਾ ਹੈ, ਨਹੀਂ ਤਾਂ ਇਹ ਕੱਚੇ ਜਿਹੇ ਰਹਿ ਜਾਣਗੇ ਤੇ ਨਾ ਇਹ ਗਲੇ 'ਚ ਖਰਾਸ਼ ਕਰਨਗੇ। ਇੱਥੇ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਫਰਾਈ ਕਰਨਾ ਜ਼ਰੂਰੀ ਹੈ ਜੀ। ਤੇ ਇੱਕ ਗੱਲ ਹੋਰ, ਤੁਸੀਂ ਨਾ ਧਿਆਨ ਰੱਖਣਾ ਹੈ ਜਦੋਂ ਸਟੀਮ ਕਰਨਾ ਹੈ, ਚੰਗੀ ਤਰ੍ਹਾਂ ਦੇ ਨਾਲ ਸਟੀਮ ਹੋਣੇ ਚਾਹੀਦੇ ਆ। ਜੇ ਚੰਗੀ ਤਰ੍ਹਾਂ ਦੇ ਨਾਲ ਸਟੀਮ ਹੋਏ ਹੋਣਗੇ ਤੇ ਗਲੇ ਵਿੱਚ ਖਰਾਸ਼ ਬਿਲਕੁਲ ਵੀ ਨਹੀਂ ਹੋਊਗੀ। ਤੇ ਫਰਾਈ ਵੀ ਕਰਨੇ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਸਟੀਮ ਕਰਨੇ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਤੁਸੀਂ ਉੱਦਾਂ ਹੀ ਚਾਕੂ ਵਿੱਚ ਲਗਾ ਕੇ ਦੇਖ ਲੈਣਾ ਹੈ, ਚਾਕੂ ਵਿੱਚੋਂ ਕਲੀਨ ਆਉਣਾ ਚਾਹੀਦਾ। ਇਹਦਾ ਮਤਲਬ ਤੁਹਾਡੇ ਜਿਹੜੇ ਪਤੀੜ ਨੇ ਇਹ ਚੰਗੀ ਤਰ੍ਹਾਂ ਦੇ ਨਾਲ ਸਟੀਮ ਹੋ ਗਏ ਆ। ਤੇ ਹੁਣ ਇਹਨਾਂ ਨੂੰ ਆਪਾਂ ਫਰਾਈ ਕਰ ਲੈਂਦੇ ਆ ਜੀ। ਦੇਖੋ ਜੀ, ਇਹ ਚੰਗੀ ਤਰ੍ਹਾਂ ਦੇ ਨਾਲ ਦੋਨੋਂ ਪਾਸਿਓਂ ਫਰਾਈ ਹੋ ਚੁੱਕੇ ਆ, ਬਿਲਕੁਲ ਕੁਰਕੁਰੇ ਪਕੌੜੇ ਬਣ ਗਏ ਆ। ਇਹਨਾਂ ਨੂੰ ਹੁਣ ਆਪਾਂ ਕੱਢ ਲਵਾਂਗੇ।
ਦੇਖੋ ਜੀ, ਇੱਥੇ ਆਪਾਂ ਸਾਰੇ ਪਕੌੜੇ ਕਰ ਲਏ ਆ ਫਰਾਈ ਤੇ ਵਿੱਚੋਂ ਆਪਾਂ ਟੇਸਟ ਕਰਕੇ ਜ਼ਰੂਰ ਦੇਖ ਲਏ ਆ, ਕਿਉਂਕਿ ਗਲੇ ਵਿੱਚ ਖਰਾਸ਼ ਵਗੈਰਾ ਤਾਂ ਨਹੀਂ ਹੁੰਦੀ। ਇਹ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਏ ਨੇ, ਕੁਰਕੁਰੇ ਕਰਾਰੇ ਪਕੌੜੇ ਆਪਣੇ ਬਣ ਕੇ ਬਿਲਕੁਲ ਤਿਆਰ ਹੋਏ ਨੇ। ਆਪਾਂ ਪਹਿਲੀ ਵਾਰ ਦੇ ਵਿੱਚ ਹੋ ਚੁੱਕੇ ਹਾਂ ਜੀ ਪਾਸ। ਇਹ ਬਹੁਤ ਵਧੀਆ ਪਕੌੜੇ ਬਣ ਗਏ ਆ ਤੇ ਹੁਣ ਦਵਾਂਗੇ ਆਪਾਂ ਆਪਣੇ ਬੱਚਿਆਂ ਨੂੰ ਖਾਣ ਦੇ ਲਈ ਹੈਲਦੀ ਪਕੌੜੇ। ਤੁਸੀਂ ਵੀ ਇਸ ਤਰੀਕੇ ਦੇ ਨਾਲ ਜ਼ਰੂਰ ਬਣਾ ਕੇ ਦੇਖਿਓ। ਤੁਹਾਨੂੰ ਇਹ ਤਰੀਕਾ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਜੇ ਚੈਨਲ ਉੱਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਜੀ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।